ਜੈਕਾਰਾ ਨਿਗਾਹੇ ਵਾਲੇ ਪੀਰ ਦਾ।
ਸਾਚੇ ਦਰਬਾਰ।
ਅੱਜ ਜੋ ਮੀਟਿੰਗ ਰੱਖੀ ਗਈ ਹੈ prem dham ਦਰਬਾਰ ਦੇ ਵਿੱਚ, ਇਹ ਮੀਟਿੰਗ ਹੈ 21, 22, 23 ਅਪ੍ਰੈਲ ਦਾ ਜੋ ਸਾਲਾਨਾ ਮੇਲਾ, 16ਵਾਂ ਵਿਸ਼ਾਲ ਮੇਲਾ prem dham ਵਿਖੇ ਆ ਗਿਆ। ਉਹਦੇ ਲਈ ਮੈਂ ਪੂਰੀ ਦੇਸ਼ ਵਾਸੀਆਂ ਨੂੰ ਆਗ੍ਰਹਿ ਕਰੂੰਗਾ ਕਿ prem dham ਮੇਲੇ 'ਚ ਪਹੁੰਚ ਕੇ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ। 21, 22 ਔਰ 23 ਅਪ੍ਰੈਲ ਜੋ ਫੰਕਸ਼ਨ ਹੋਣਗੇ, 21 ਅਪ੍ਰੈਲ ਨੂੰ ਰਥ ਯਾਤਰਾ ਹੋਊਗੀ, ਵਿਸ਼ਾਲ ਰਥ ਯਾਤਰਾ ਜੋ ਕੌਮੀ ਏਕਤਾ ਦਾ ਪ੍ਰਤੀਕ ਹੈ। ਰਾਮਲੀਲਾ ਮੈਦਾਨ ਦਰੇਸੀ ਰੋਡ ਤੋਂ ਸਟਾਰਟ ਹੋ ਕੇ ਸ਼ਿਵਪੁਰੀ, ਸ਼ਿਵਪੁਰੀ ਚੌਂਕ ਹੁੰਦੇ ਹੋਏ prem dham ਦੇ ਵਿੱਚ ਸੰਪੰਨ ਹੋਊਗੀ। 22 ਔਰ 23 ਤਰੀਕ ਦੀ ਵਿਸ਼ਾਲ ਮਹਿਫਲ ਹੋਊਗੀ। ਇਸ ਮਹਿਫਲ ਦੇ ਵਿੱਚ ਬੜੇ ਅੱਛੇ ਅੱਛੇ ਆਰਟਿਸਟ ਜਿਵੇਂ ਕਿ ਮਾਸਟਰ ਸਲੀਮ, ਲਖਵਿੰਦਰ ਵਡਾਲੀ, ਦਰਬਾਰ ਦੇ ਪਗੜੀਬੰਦ ਕਵਾਲ ਅਨੀਸ ਸਾਬਰੀ, ਇੰਦਰਜੀਤ ਨਿੱਕੂ, ਹੋਰ ਵੀ ਬੜੇ ਅੱਛੇ ਅੱਛੇ ਆਰਟਿਸਟ ਦਰਬਾਰ ਤੇ ਹਾਜ਼ਰੀ ਦੇਣਗੇ। ਜੋ ਰਥ ਯਾਤਰਾ ਹੈਗੀ ਹੈ, ਉਹ ਰਾਮਲੀਲਾ ਮੈਦਾਨ ਦਰੇਸੀ ਗਰਾਊਂਡ ਤੋਂ ਸਟਾਰਟ ਹੋਊਗੀ ਜੀ ਔਰ ਸ਼ਿਵਪੁਰੀ ਚੌਂਕ ਹੁੰਦੇ ਹੋਏ ਦਰਬਾਰ ਦੇ ਵਿੱਚ ਸੰਪੰਨ ਹੋਊਗੀ। ਔਰ ਰਥ ਬੜਾ ਖੂਬਸੂਰਤ ਲਾਈਟਾਂ ਨਾਲ ਰਥ ਬਣਾਇਆ ਗਿਆ ਹੈ। ਲਗਭਗ ਸਾਨੂੰ ਅੱਜ 45 ਦਿਨ ਹੋ ਗਏ ਹੈ ਜੀ ਰਥ ਨੂੰ ਤਿਆਰ ਕਰਦੇ ਹੋਏ ਔਰ ਹਜੇ ਵੀ 4 ਤੋਂ ਲੈ ਕੇ 5 ਦਿਨ ਹੋਰ ਲੱਗਣਗੇ। ਬੜਾ ਹੀ ਖੂਬਸੂਰਤ ਰਥ ਹੈ। ਪੂਰੇ ਦੇ ਪੂਰੇ ਰਥ ਨੂੰ ਲਾਈਟਿੰਗ ਦਿੱਤੀ ਗਈ ਹੈ, ਇੱਕ ਅੰਡਰ ਲਾਈਟ ਪੂਰੇ ਰਥ ਨੂੰ ਦਿੱਤੀ ਗਈ ਹੈ ਕਿ ਜਿੱਥੋਂ ਤੱਕ ਮੇਰਾ ਖਿਆਲ ਹੈ ਕਿ ਰਥ ਦਾ ਇੱਕ ਰੂਪ ਦੇਖਣ ਦੇ ਯੋਗ ਹੋਊਗਾ।
ਤੇ ਬਾਬਾ ਜੀ, ਕਿੰਨਵਾਂ ਮੇਲਾ
ਇਹ 16ਵਾਂ ਵਿਸ਼ਾਲ ਮੇਲਾ ਜੀ। ਪਿਛਲੇ 16 ਸਾਲ ਤੋਂ ਲਗਾਤਾਰ prem dham 'ਚ ਮੇਲਾ ਹੋਣ ਜਾ ਰਿਹਾ ਔਰ ਇਹ ਮੇਲਾ ਲਖਦਾਤਾ ਪੀਰ ਸਰਕਾਰ ਦੇ ਜਨਮ ਦਿਨ ਦੇ ਮੌਕੇ ਤੇ ਕਰਵਾਉਂਦੇ ਹਾਂ ਅਸੀਂ ਹਰ ਸਾਲ, ਲੇਕਿਨ ਕੌਮੀ ਏਕਤਾ ਦਾ ਪ੍ਰਤੀਕ ਹੁੰਦਾ ਹੈ।
ਤੇ ਬਾਬਾ ਜੀ, ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ?
ਜੀ, ਮੈਂ ਜਿੰਨੀ ਸੰਗਤ prem dham ਨਾਲ ਜੁੜੀ ਹੋਈ ਹੈ, ਚਾਹੇ ਉਹ ਲੁਧਿਆਣਾ ਦੀ ਹੈ, ਚਾਹੇ ਉਹ punjab ਦੀ ਹੈ, ਚਾਹੇ ਅਨਿਆ ਰਾਜ ਹੈ ਜਾਂ ਅਨਿਆ ਕੰਟਰੀਆਂ ਤੋਂ, ਜਿੰਨੀ ਵੀ ਸੰਗਤ prem dham ਨਾਲ ਜੁੜੀ ਹੈ, ਸਭ ਨੂੰ ਆਗ੍ਰਹਿ ਕਰੂੰਗਾ ਕਿ prem dham ਮੇਲੇ 'ਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ ਔਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਇਸ ਵਾਰ ਕੀ ਕੀ ਖਾਸ ਪ੍ਰਬੰਧ ਹੋਣਗੇ?
ਜੀ, ਖਾਸ ਪ੍ਰਬੰਧ ਅਸੀਂ ਬਹੁਤ ਉਮੀਦਾਂ ਰੱਖਦੇ ਹਾਂ ਪ੍ਰਸ਼ਾਸਨ ਤੋਂ। ਪ੍ਰਸ਼ਾਸਨ ਨੇ ਸਾਨੂੰ ਪਹਿਲਾਂ ਵੀ ਬਹੁਤ ਸਾਥ ਦਿੱਤਾ ਹੈ, ਅੱਗੇ ਵੀ ਲਗਾਤਾਰ ਸਾਥ ਮਿਲਦਾ ਰਹੂਗਾ। ਪਬਲਿਕ ਜਿੰਨੀ ਵੀ ਆਊਟ ਆਫ ਸਟੇਟ ਜਾਂ ਆਊਟ ਆਫ ਕੰਟਰੀ ਆ ਰਹੀ ਹੈ, ਉਹਨਾਂ ਦਾ ਰਹਿਣ ਦਾ, ਖਾਣ ਦਾ, ਪੀਣ ਦਾ, ਸੌਣ ਦਾ ਪੂਰਾ ਇੰਤਜ਼ਾਮ ਦਰਬਾਰ ਵੱਲੋਂ ਹੋਊਗਾ। ਔਰ ਜਿੰਨੀ media, electronic media, print media ਜਿੰਨੀ ਵੀ ਆਊਗੀ, ਉਹਨਾਂ ਲਈ ਕਾਰਡ ਇਸ਼ੂ ਕੀਤਾ ਗਿਆ ਹੈ। ਇੱਕ ਚੈਨਲ ਨੂੰ ਅਸੀਂ ਦੋ ਕਾਰਡ ਇਸ਼ੂ ਕਰ ਰਹੇ ਹਾਂ। ਉਹ ਚੈਨਲ ਨੂੰ ਦੇ ਲਈ ਅੱਗੇ ਪੰਡਾਲ ਵਿੱਚ ਪ੍ਰੋਪਰ ਜਗ੍ਹਾ ਬਣੂਗੀ।
ਸਰ, ਸਿਕਿਉਰਿਟੀ ਦਾ ਕਿਵੇਂ ਰੱਖਿਆ ਜਾਊਗਾ?
ਜੀ, ਮੈਂ ਪਹਿਲਾਂ ਕਹਿ ਰਿਹਾ, ਪ੍ਰਸ਼ਾਸਨ ਦਾ ਸਾਨੂੰ ਬਹੁਤ ਸਾਥ ਹੁੰਦਾ ਹੈ, ਇਸ ਵਾਰ ਵੀ ਹੋਊਗਾ। ਉਸ ਤੋਂ ਇਲਾਵਾ ਪ੍ਰਾਈਵੇਟ ਸਿਕਿਉਰਿਟੀ ਦੇ ਲਗਭਗ 70 ਤੋਂ ਲੈ ਕੇ 75 ਬੰਦੇ ਇੱਥੇ ਦਰਬਾਰ ਤੇ ਹੁੰਦੇ ਨੇ।
ਤੇ ਸਰ, ਪਾਰਕਿੰਗ ਨੂੰ ਲੈ ਕੇ ਕਿਸ ਤਰ੍ਹਾਂ?
ਜੀ, ਪਾਰਕਿੰਗ, ਵੈਸੇ ਤਾਂ ਪਾਰਕਿੰਗ ਦਾ ਇੱਥੇ ਵੈਲੇ ਪਾਰਕਿੰਗ ਹੁੰਦੀ ਹੈ, ਲੇਕਿਨ ਆਸ-ਪਾਸ ਦੇ ਜਿੰਨੇ ਵੀ ਖਾਲੀ ਪਲਾਟ ਹੁੰਦੇ ਨੇ, ਲੋਕ ਆਪਣੀ ਪ੍ਰਾਈਵੇਟ ਪਾਰਕਿੰਗ ਬਣਾ ਲੈਂਦੇ ਨੇ। ਲੋਕ ਕਾਫੀ ਪਾਰਕਿੰਗ, ਹਾਂਜੀ, ਕਾਫੀ ਟ੍ਰੈਫਿਕ ਦੀ ਵਜ੍ਹਾ ਨਾਲ ਲੋਕ ਜਿਵੇਂ ਸਾਹਮਣੇ 2, 2.5, 3 ਏਕੜ ਜਗ੍ਹਾ ਪਈ ਹੈ, ਉਹ ਪ੍ਰਾਈਵੇਟ ਪਾਰਕਿੰਗ ਲੋਕ ਆਪਣੀ ਆਪਣੀ ਬਣਾ ਲੈਂਦੇ ਨੇ। ਇੱਕ ਮਾਈਨਰ ਜਿਹੀ 10-5 ਰੁਪਏ ਰੇਟ ਰੱਖ ਕੇ ਉਹ ਆਪਣੀ ਪਾਰਕਿੰਗ ਤਿਆਰ ਕਰ ਲੈਂਦੇ
ਇਸ ਵਾਰ ਸਫਾਈ ਦਾ ਕਾਫੀ ਕਹਿ ਰਹੇ ਖਾਸ ਪ੍ਰਬੰਧ
ਨੇ। ਜੀ, ਸਫਾਈ ਦਾ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਮੇਰਾ ਮੰਨਣਾ ਹੈ ਜੇਕਰ ਘਰ ਸਾਡਾ ਆਪਣਾ ਹੈ ਤਾਂ ਇਹ ਸ਼ਹਿਰ ਵੀ ਸਾਡਾ ਆਪਣਾ ਹੈ ਤੇ ਆਪਣਾ ਦੇਸ਼ ਵੀ ਹੈ। ਨੂੰ ਜਿੰਨਾ ਸਾਫ਼ ਰੱਖ ਸਕੀਏ ਲਈ ਸਾਡੇ ਲਈ ਇੱਕ ਅੱਛਾ ਮੈਸੇਜ ਹੋਊਗਾ ਇਹ।